ਪੰਜਾਬ ਦੇ ਵਿੱਚ ਮੌਨਸੂਨ ਹੈ ਜੋ ਲਗਾਤਾਰ ਪੰਜਾਬ ਦੇ ਵਿੱਚ ਫੈਲਦਾ ਹੋਇਆ ਤਾਂ ਨਜ਼ਰ ਆ ਰਿਹਾ ਹੈ, ਪਰ ਮੌਨਸੂਨ ਹੈ ਜੋ ਆਪਣਾ ਰੂਪ ਹੈ ਉਸ ਤਰ੍ਹਾਂ ਨਹੀਂ ਦਿਖਾ ਪਾ ਰਿਹਾ ਜਿਸ ਤਰ੍ਹਾਂ ਮੌਨਸੂਨ ਦਾ ਰੂਪ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਸੀ। ਸੋ ਇਸ ਸਮੇਂ ਪੰਜਾਬ ਦੇ ਵਿੱਚ ਤਾਪਮਾਨ ਵਧਣਾ ਸ਼ੁਰੂ ਹੋ ਚੁੱਕਿਆ ਹੈ। ਲੋਕ ਹੈ ਜੋ ਇਸ ਵਕਤ ਚਾਹੁੰਦੇ ਨੇ ਕਿ ਮੀਂਹ ਪਵੇ, ਮੀਂਹ ਦਾ ਇੰਤਜ਼ਾਰ ਕਰ ਰਹੇ ਨੇ। ਲੋਕਾਂ ਨੂੰ ਮੀਂਹ ਦੇ ਲਈ ਇਸ ਵਕਤ ਉਡੀਕ ਹੈ ਜੋ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸੋ ਅੱਜ ਦੀ ਇਸ video ਦੇ ਵਿੱਚ ਦੱਸ ਦਈਏ ਕਿ ਪੰਜਾਬ ਦੇ ਵਿੱਚ ਤਾਪਮਾਨ ਕਿਸ ਤਰ੍ਹਾਂ ਦਾ ਔਰ ਇਸ ਵਕਤ ਚੱਲਦਾ ਪਿਆ ਵਾ ਔਰ ਵੈਦਰ ਦੀ ਹੈ ਜੋ ਪੂਰੀ ਅਪਡੇਟ ਹੈ ਅੱਜ ਦੀ ਇਸ ਖਾਸ video ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵਕਤ ਮੌਨਸੂਨ ਦਾ ਮੀਂਹ ਹੈ ਜੋ ਨਹੀਂ ਪੈ ਰਿਹਾ ਜਿਸ ਤਰੀਕੇ ਦੇ ਜੋ ਮੰਨਿਆ ਗਿਆ ਸੀ ਕਿ ਮੌਨਸੂਨ ਦਾ ਮੀਂਹ ਪੈਣਾ ਚਾਹੀਦਾ ਵਾ, ਪਰ ਉਸ ਤਰੀਕੇ ਦੇ ਨਾਲ ਮੀਂਹ ਹੈ ਜੋ ਪੈਂਦਾ ਹੋਇਆ ਨਹੀਂ ਨਜ਼ਰ ਆ ਰਿਹਾ ਵਾ। ਸੋ ਇਸ ਦੇ ਬਾਵਜੂਦ ਜੋ ਸ਼ੁੱਕਰਵਾਰ ਨੂੰ ਮੀਂਹ ਪੈਂਦਾ ਵਾ, ਜਿਸ ਨਾਲ ਜੋ ਤਾਪਮਾਨ ਦੇ ਵਿੱਚ ਮਾਮੂਲੀ ਗਿਰਾਵਟ ਦਰਜ ਕੀਤੀ ਜਾਂਦੀ ਹੈ, ਪਰ ਸ਼ਨੀਵਾਰ ਦੇ ਦਿਨ ਮੀਂਹ ਤੋਂ ਬਾਅਦ ਲੁਧਿਆਣੇ ਦੀ ਗੱਲ ਕਰੀਏ ਤਾਂ ਧੁੱਪ ਹੈ ਪੂਰੇ ਜ਼ੋਰਾਂ ਤੇ ਨਿਕਲਦੀ ਹੈ, ਗਰਮੀ ਹੈ ਮੌਸਮ ਦੇ ਵਿੱਚ ਮਹਿਸੂਸ ਹੁੰਦੀ ਹੈ, ਤਾਪਮਾਨ ਲਗਾਤਾਰ ਵਾਧਾ ਹੋਇਆ ਦਿਖਾਈ ਦਿੰਦਾ ਵੈਸੇ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਅੰਮ੍ਰਿਤਸਰ ਦੇ ਅਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਦੀ, ਤਾਂ ਉਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਮੀਂਹ ਪਿਆ ਵਾ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਂਦਾ ਵਾ, ਪਰ ਮੌਸਮ ਹੈ ਜੋ ਇੱਕ ਵਾਰ ਫਿਰ ਤੋਂ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਵਾ। ਸੋ ਮੌਸਮ ਵਿਭਾਗ ਦੇ ਅਨੁਸਾਰ ਅੱਜ ਪੰਜਾਬ ਦੇ 9 ਜ਼ਿਲ੍ਹੇ ਜੋ ਕਿ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਅਤੇ ਮਾਨਸਾ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਜੋ ਦੱਸੀ ਗਈ ਹੈ। ਸੋ ਇਹਨਾਂ ਇਲਾਕਿਆਂ ਦੇ ਵਿੱਚ ਬਾਰਿਸ਼ ਹੈ ਜੋ ਪੈ ਸਕਦੀ ਹੈ ਮੌਸਮ ਵਿਭਾਗ ਦੀ ਜਾਣਕਾਰੀ ਦੇ ਅਨੁਸਾਰ। ਸੋ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਗੱਲ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਕਹੀ ਗਈ ਹੈ। ਸੋ ਇਸ ਦੇ ਨਾਲ ਜਦਕਿ ਜੇ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ, ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਸੋ ਮੌਨਸੂਨ ਹੈ ਜੋ ਮੌਨਸੂਨ ਘੱਟ ਬਾਦਲ ਵਾਲੇ ਖੇਤਰ ਕਰਕੇ ਜੋ ਸ਼ੁੱਕਰਵਾਰ ਨੂੰ ਰਾਜਸਥਾਨ ਦੇ ਬੀਕਾਨੇਰ, ਸੀਕਰ ਖੇਤਰ ਦੇ ਵਿੱਚ ਸਰਗਰਮ ਦਿਖਾਈ ਦੇ ਰਿਹਾ ਹੈ। ਮੌਸਮ ਵਿਭਾਗ ਦੇ ਅਨੁਸਾਰ ਜੇਕਰ ਮਾਨਸੂਨ ਦਾ ਰੁਖ ਪੰਜਾਬ ਵੱਲ ਵਧਦਾ ਹੈ ਤਾਂ 6 ਤੇ 7 ਜੁਲਾਈ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੋ ਸਕਦੀ ਹੈ। ਸੋ 13 ਘੰਟਿਆਂ ਦਾ ਰਹੇਗਾ ਜੋ ਇਹ ਦਿਨ ਹੈ, ਸੋ ਦਿਨ ਵੀ ਹੈ, ਸੋ ਦਿਨ ਦਾ ਸਮਾਂ ਹੈ ਜੋ ਲਗਭਗ 13 ਘੰਟਿਆਂ ਦਾ ਕਿਹਾ ਜਾ ਰਿਹਾ ਹੈ। ਸੋ ਅੱਜ ਸਵੇਰੇ ਜੋ ਸੂਰਜ ਚੜ੍ਹਨ ਦੀ ਜੋ ਟਾਈਮਿੰਗ ਹੈ ਜੋ 5:29 ਮਿੰਟ ਤੇ ਚੜ੍ਹਿਆ ਸੀ ਤੇ ਸ਼ਾਮ ਨੂੰ 7:34 ਮਿੰਟ ਤੇ ਛਿਪਣ ਦੀ ਜੋ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਇਸ ਕਾਰਨ ਅੱਜ ਪੰਜਾਬ ਦੇ ਵਿੱਚ 13 ਘੰਟੇ ਦੇ ਦਿਨ ਹੋਣਗੇ ਅਤੇ ਅੱਜ ਰਾਤ 26 ਡਿਗਰੀ ਸੈਲਸੀਅਸ ਰਹਿ ਸਕਦਾ ਹੈ ਔਰ ਜੋ ਰਫਤਾਰ ਦੇ ਨਾਲ ਹਵਾਵਾਂ ਵੀ ਚੱਲਣ ਦੀ ਗੱਲ ਹੈ ਮੌਸਮ ਵਿਭਾਗ ਦੇ ਵੱਲੋਂ ਕਹੀ ਗਈ ਹੈ। ਪੰਜਾਬ ਦੇ ਵਿੱਚ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਲਗਭਗ 22 ਕਿਲੋਮੀਟਰ ਪ੍ਰਤੀ ਘੰਟੇ ਦੀ ਰਫਤਾਰ ਦੇ ਨਾਲ ਜੋ ਹਵਾਵਾਂ ਵੀ ਚੱਲ ਸਕਦੀਆਂ ਨੇ। ਸੋ ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਗੱਲ ਕੀਤੀ ਗਈ ਸੀ, ਪਰ ਪੰਜਾਬ ਦੇ ਵਿੱਚ ਲੋਕ ਹੈ ਜੋ ਬਾਰਿਸ਼ ਦੇ ਲਈ ਅਜੇ ਵੀ ਕਈ ਇਲਾਕੇ ਅਜਿਹੇ ਨੇ ਜੋ ਸਹੀ ਤਰੀਕੇ ਦੇ ਨਾਲ ਮੌਨਸੂਨ ਬਾਰਿਸ਼ ਦੇ ਲਈ ਤਰਸ ਰਹੇ ਨੇ। ਸੋ ਪੰਜਾਬ ਦੇ ਵਿੱਚ ਮੌਨਸੂਨ ਹੈ ਜੋ ਮੌਨਸੂਨ ਪੂਰੇ ਤਰੀਕੇ ਦੇ ਨਾਲ ਫੈਲ ਤਾਂ ਚੁੱਕਿਆ ਹੋਇਆ, ਪਰ ਮੌਨਸੂਨ ਦੇ ਕਹਿ ਸਕਦੇ ਹਾਂ ਕਿ ਪ੍ਰਭਾਵ ਅਜਿਹੇ ਦੇਖਣ ਨੂੰ ਹਲੇ ਨਹੀਂ ਮਿਲੇ ਜਿਹੇ ਜਿਹੇ ਸੋਚੇ ਗਏ ਸੀ ਕਿ ਮੌਨਸੂਨ ਦੇ ਨਾਲ ਜਿਹੇ ਜਿਹੇ ਮੀਂਹ ਪੈਣ ਦੀ ਗੱਲ ਕੀਤੀ ਗਈ ਸੀ। ਇਸ ਦੇ ਨਾਲ ਨਾਲ ਮੌਸਮ ਵਿਭਾਗ ਦੇ ਦੁਆਰਾ ਕੱਲ ਕਿਹਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਲਗਾਤਾਰ ਪਵੇਗੀ। ਔਰ ਲੁਧਿਆਣੇ ਦੇ ਵਿੱਚ ਜੇ ਗੱਲ ਕਰੀਏ ਤਾਪਮਾਨ ਦੀ, ਤਾਂ ਪਿਛਲੀ ਰਾਤ ਬਾਰਿਸ਼ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਸੀ, ਪਰ ਲਗਾਤਾਰ ਜੋ ਮੀਂਹ ਹੈ ਪੂਰੀ ਰਾਤ ਪੈਣ ਦੇ ਬਾਵਜੂਦ ਅਗਲੇ ਦਿਨ ਅੱਛੀ ਧੁੱਪ ਨਿਕਲਦੀ ਹੈ, ਜਿਸ ਨਾਲ ਮੌਸਮ ਦੇ ਵਿੱਚ ਤਾਪਮਾਨ ਦੇ ਵਿੱਚ ਜੋ ਵਾਧਾ ਹੁੰਦਾ ਹੈ, ਤਾਪਮਾਨ ਗਰਮ ਜੋ ਰਿਕਾਰਡ ਕੀਤਾ ਜਾਂਦਾ ਹੈ। ਸੋ ਤਾਪਮਾਨ ਦੇ ਵਿੱਚ ਵਾਧਾ ਹੈ, ਮੌਨਸੂਨ ਹੈ ਜੋ ਆਪਣਾ ਅਸਰ ਕਿਸ ਤਰ੍ਹਾਂ ਦਿਖਾਵੇਗਾ, ਇਸ ਬਾਰੇ ਪੂਰੀ ਜਾਣਕਾਰੀ ਹੈ ਜੋ ਤੁਹਾਡੇ ਨਾਲ ਸਾਂਝੀ ਕਰਦੀ ਰਵਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।